ਲੈ ਵੀ ਮਾਰ ਸੈਲਫ। ਲਓ ਜੀ, ਆ ਜਿਹੜਾ ਸਲੈਂਸਰ ਦਾ ਉਹ ਆ, ਇਹਨੂੰ ਆਪਾਂ ਬੰਦ ਕਰਾ ਰਹੇ ਹਾਂ ਦੀਪ ਤੋਂ, ਕਿਉਂਕਿ ਇਹਦੇ ਵਿੱਚ ਜਵਾਕਾਂ ਨੇ ਬਾਲ ਸਿੱਟਤੀ ਤੀ ਤੇ ਅਸੀਂ ਇਹਨੂੰ ਕੁਝ ਦਿਨ ਹੀ ਚਲਾਇਆ ਵੀ ਸੋਹਣਾ ਲੱਗਦਾ, ਪਰ ਘਰੇ ਪੈ ਗਈਆਂ ਗਾਲਾਂ ਵੀ ਭਾਈ ਇਹਨੂੰ ਬੰਦ ਕਰਾ। ਹੁਣ ਇਹ ਦੀਪ ਸਿੰਘ ਤੋਂ ਬੰਦ ਕਰਾਉਣਾ ਹੈ ਜੀ ਆਪਾਂ। ਦੇਖਦੇ ਜਾਇਓ ਕਿੰਨਾ ਸੋਹਣਾ ਬਣਾਉਂਦਾ। ਇਹਨੂੰ ਬੰਦ ਕਰਕੇ ਦਿਖਾਊਗਾ ਤੁਹਾਨੂੰ ਵੀ ਕਿਵੇਂ ਬੰਦ ਹੁੰਦਾ ਹੈ। ਵਧੀਆ ਸਲੈਂਸਰ ਬਣਾਉਂਦਾ ਇਹਨੂੰ। ਲਓ ਜੀ, ਦੇਖ ਸਕਦੇ ਹੋ ਗੱਲ ਬਣਾਤੀ ਦੀਪ ਨੇ। ਹਜੇ ਹੁਣ ਤੁਹਾਨੂੰ ਦਿਖਾਉਣਾ, ਤਿਆਰ ਹੋ ਜਾਣ ਇਹਨੂੰ ਪੂਰਾ। ਆਹ ਕਸਤੇ ਹੁਣ ਦੀ। ਦੇਖੋ। ਲਓ ਜੀ, ਆਹ ਸਾਬਣ ਜਿਹੀ ਲਾਤੀ, ਇਹ ਚਮਕ ਵਾਸਤੇ ਹੁੰਦੀ ਆ ਸਾਬਣ। ਆਹ ਸਾਬਣ ਲਾਈ ਆ ਇਹ, ਪਤਾ ਨਹੀਂ ਕਿਹੜੀ ਆ, ਸਪੈਸ਼ਲ ਆਉਂਦੀ ਆ ਇਹ ਇਹਦੇ ਵਾਸਤੇ। ਦੇਖੋ ਚਮਕ, ਦੇਖੋ ਮੇਰੇ ਵੀਰੋ, ਕਿੰਨੀ ਚਮਕ ਉਹ ਲਿਆਤੀ। ਲਓ ਜੀ, ਕਰੋ ਚੈੱਕ, ਦੇਖੋ ਕਿੰਨਾ ਸੋਹਣਾ ਬਣਾਤਾ। ਲੈ ਵੀ ਮਾਰ ਸੈਲਫ।